ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉੱਠੀ ਬਗਾਵਤ ਦੇ ਪਿੱਛੇ ਕੀ ਰੋਜ਼ਾਨਾ ਅਜੀਤ ਦੇ ਸੰਪਾਦਕ ਬਰਜਿੰਦਰ ਸਿੰਘ ਦਾ ਹੱਥ ਹੈ? ਬਰਜਿੰਦਰ ਸਿੰਘ ਹਮਦਰਦ ਦਾ ਹੱਥ ਹੈ? ਅਕਾਲੀ ਦਲ ਦੇ ਵਿੱਚੋਂ ਸੁਖਬੀਰ ਸਿੰਘ ਬਾਦਲ ਨੂੰ ਬਾਹਰ ਕੱਢਣ ਦੀ ਸਕੀਮ ਜਿਹੜੇ ਹੈ ਹਮਦਰਦ ਹੁਣੀ ਲਾ ਰਹੇ ਹੈ? ਕੀ ਇਹ ਸਾਰਾ ਕੁਝ ਘੜਿਆ ਘੜਾਇਆ ਜਿਹੜਾ ਹਮਦਰਦ ਹੁਣਾਂ ਦਾ ਹੈ? ਇਹ ਸਵਾਲ ਅੱਜ ਕੱਲ੍ਹ ਸਿਆਸੀ ਗਲਿਆਰਿਆਂ ਦੇ ਵਿੱਚ ਗਰਦਿਸ਼ ਕਰ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ, ਜਿਹਦੇ ਵਿੱਚ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਢੀਂਡਸਾ, ਸੁਰਜੀਤ ਸਿੰਘ ਰੱਖੜਾ, ਸਿਕੰਦਰ ਸਿੰਘ ਮਲੂਕਾ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਵਰਗੇ ਨਾਂ ਸ਼ਾਮਲ ਨੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਦੀ ਪ੍ਰਧਾਨਗੀ ਤੋਂ ਲਾਂਭੇ ਹਟਣ ਲਈ ਜਿਹੜੀ ਵਿਉਂਤਬੰਦੀ ਕੀਤੀ, ਜਿਹੜੀ ਮੀਟਿੰਗ ਕੀਤੀ, ਉਹ ਰੋਜ਼ਾਨਾ ਅਜੀਤ ਦੇ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਦੇ ਫਾਰਮ ਹਾਊਸ ਤੇ ਹੋਈ। ਉਸ ਮੀਟਿੰਗ ਤੋਂ ਬਾਅਦ ਚਰਚਾ ਚੱਲੀ ਕਿ ਆਖਿਰਕਾਰ ਬਰਜਿੰਦਰ ਸਿੰਘ ਹਮਦਰਦ ਦਾ ਇਸ ਨਾਲ ਕੀ ਲੈਣਾ ਦੇਣਾ ਆ। ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੇ ਮੁਤਾਬਕ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਹੈ, ਜਿਹੜਾ ਉਹ ਕੈਂਪ ਹੈ, ਉਹ ਇਹ ਗੱਲ ਮੰਨਦਾ ਹੈ ਕਿ ਇਸ ਸਾਰੀ ਤਾਣੇ ਬਾਣੇ ਦੇ ਪਿੱਛੇ ਜਿਹੜਾ ਉਹ ਬਰਜਿੰਦਰ ਸਿੰਘ ਹਮਦਰਦ ਨੇ, ਬਰਜਿੰਦਰ ਸਿੰਘ ਹਮਦਰਦ ਨੇ ਇਹ ਸਾਰੀ ਪਲੈਨਿੰਗ ਕੀਤੀ ਹੈ। ਉਹਨਾਂ ਦੇ ਫਾਰਮ ਹਾਊਸ ਤੇ ਮੀਟਿੰਗ ਹੋਈ। ਬਰਜਿੰਦਰ ਸਿੰਘ ਹਮਦਰਦ ਚਾਹੁੰਦੇ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਬਦਲ ਦਿੱਤਾ ਜਾਵੇ। ਇਹ ਗੱਲ ਕਹਿਣ ਦਾ ਮਤਲਬ ਇਹ ਸਿੱਧਾ ਤੇ ਸਪਸ਼ਟ ਹੈ ਕਿ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਹੈ, ਉਹ ਇਹ ਗੱਲ ਮੰਨ ਚੁੱਕਿਆ ਕਿ ਬਰਜਿੰਦਰ ਸਿੰਘ ਹਮਦਰਦ ਜਿਹੜੇ ਹੈ ਉਹ ਇਸ ਸਾਰੀ ਸਕੀਮ ਨੂੰ, ਇਸ ਸਾਰੀ ਗਤੀਵਿਧੀ ਨੂੰ, ਇਸ ਸਾਰੀ ਬਗਾਵਤ ਨੂੰ ਚਲਾ ਰਹੇ ਨੇ। ਜੇਕਰ ਦੇਖਿਆ ਜਾਵੇ ਵੱਖਰੇ ਤੌਰ ਦੇ ਉੱਤੇ ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ ਤੇ ਗੁਰਪ੍ਰਤਾਪ ਵਡਾਲਾ ਬਰਜਿੰਦਰ ਸਿੰਘ ਹਮਦਰਦ ਨੂੰ ਮਿਲਣ ਦੇ ਲਈ ਪਹੁੰਚੇ। ਉਹਨਾਂ ਨੇ ਉਹਨਾਂ ਦੇ ਨਾਲ ਮੀਟਿੰਗ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਫਾਰਮ ਹਾਊਸ ਤੇ ਮੀਟਿੰਗ ਹੋਈ, ਜਿੱਥੇ ਹਮਦਰਦ ਮੌਜੂਦ ਨਹੀਂ ਸੀ। ਰਿਪੋਰਟਾਂ ਦੇ ਮੁਤਾਬਕ ਬਰਜਿੰਦਰ ਸਿੰਘ ਹਮਦਰਦ ਨੇ ਸੁਖਬੀਰ ਸਿੰਘ ਬਾਦਲ ਨਾਲ ਉਸ ਤੋਂ ਬਾਅਦ ਇੱਕ ਮੀਟਿੰਗ ਕੀਤੀ ਹੈ। ਉਹਦੇ ਜਿਹੜਾ ਸਾਰ ਤੱਤ ਹੈ, ਉਹ ਤਾਂ ਹਾਲੇ ਤੱਕ ਬਾਹਰ ਨਹੀਂ ਆ ਸਕਿਆ ਕਿ ਕੀ ਗੱਲ ਹੋਈ ਹੈ, ਕੀ ਨਹੀਂ ਹੋਈ। ਦੱਸਣ ਵਾਲੇ ਦੱਸਦੇ ਹੈ ਕਿ ਉੱਥੇ ਹੀ ਗੱਲ ਹੋਈ ਹੋ ਸਕਦੀ ਹੈ ਕਿ ਵੀ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਅਜਿਹੀ ਕੋਈ ਗਤੀਵਿਧੀ ਨਹੀਂ ਚਾਹੁੰਦਾ। ਤੇ ਦੂਜਾ ਪੱਖ ਇਹ ਹੈ ਕਿ ਇੱਕ ਹੋ ਸਕਦੀ ਹੈ ਕਿ ਭਾਈ ਵਿਰੋਧੀ ਮੰਗ ਕਰਦੇ ਆ, ਤੁਸੀਂ ਪਿੱਛੇ ਹਟ ਜਾਓ, ਜਾਣੀ ਕਿ ਵਿਚੋਲਗੀ ਆ ਜਿਹੜੀ ਇਸ ਲੜਾਈ ਦੇ ਵਿੱਚ ਉਹ ਬਰਜਿੰਦਰ ਸਿੰਘ ਹਮਦਰਦ ਨਿਭਾਉਂਦੇ ਹੋਏ ਵਿਖਾਈ ਦੇ ਰਿਹਾ। ਇਹ ਇੱਕ ਅਹਿਮ ਸਵਾਲ ਹੈ ਕਿ ਆਖਿਰਕਾਰ ਬਰਜਿੰਦਰ ਸਿੰਘ ਹਮਦਰਦ ਅਜਿਹਾ ਕਿਉਂ ਕਰ ਰਿਹਾ। ਪੰਜਾਬ ਦੇ ਵਿੱਚ ਸੱਤਾਧਾਰੀ ਧਿਰ ਦੇ ਨਾਲ ਰੋਜ਼ਾਨਾ ਅਜੀਤ ਸਮੂਹ ਦੀ ਬਹੁਤੀ ਬਣਦੀ ਨਹੀਂ।
ਆਮ ਆਦਮੀ ਪਾਰਟੀ ਦੇ ਨਾਲ ਇਸ਼ਤਿਹਾਰਾਂ ਦਾ ਰੌਲਾ ਹੋਵੇ, ਪਾਰਟੀ ਦੇ ਖਿਲਾਫ ਸਰਕਾਰ ਦੇ ਕੰਮਕਾਜ ਨੂੰ ਲੈ ਕੇ ਨੁਕਤਾਚੀਨੀ ਹੋਵੇ, ਸਰਕਾਰ ਦੀਆਂ ਨਲਾਇਕੀਆਂ ਨੂੰ ਉਜਾਗਰ ਕਰਨ ਦੀ ਗੱਲ ਹੋਵੇ, ਜਾਂ ਫਿਰ ਕਹਿ ਲਈਏ ਕਿ ਇੱਟ ਕੁੱਤੇ ਦਾ ਵੈਰ ਵੈਸੇ ਹੀ ਹੈ ਇਹਨਾਂ ਦੇ ਵਿਚਕਾਰ, ਤਾਂ ਇਹ ਮੁੱਖ ਮੰਤਰੀ ਭਗਵੰਤ ਮਾਨ ਤੇ ਹਮਦਰਦ ਦੇ ਵਿਚਕਾਰ ਇਹ ਗੱਲ ਸਪਸ਼ਟ ਹੈ। ਦੇਖੋ, ਪੰਜਾਬ ਹੀ ਨਹੀਂ ਭਾਰੇ ਪੂਰੇ ਹਿੰਦੁਸਤਾਨ ਦਾ ਜਿਹੜਾ ਅੱਜ ਦਾ ਮੀਡੀਆ ਦਾ ਵਰਤਾਂਤ ਆ, ਉਹ ਇਹ ਬਣ ਚੁੱਕਿਆ ਹੈ ਕਿ ਸਾਰੇ ਦਾ ਸਾਰਾ ਮੀਡੀਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਇੱਕ ਧਿਰ ਦੇ ਨਾਲ ਖੜਨਾ ਪਸੰਦ ਕਰਨ ਲੱਗ ਗਿਆ, ਕਿਉਂਕਿ ਉਹਨੂੰ ਸੁਰੱਖਿਆ ਦੀ ਲੋੜ ਹੈ, ਉਹਨੂੰ ਸੰਰਕਸ਼ਣ ਦੀ ਕਹਿੰਦੇ ਆ ਜਿਹਨੂੰ ਹਿੰਦੀ 'ਚ, ਉਹਦੀ ਲੋੜ ਹੈ, ਉਹਨੂੰ ਸਿਕਿਉਰਿਟੀ ਦੀ ਲੋੜ ਹੈ। ਜੇਕਰ ਸੂਬਾ ਸਰਕਾਰ ਦੇ ਨਾਲ ਗੋਟੀਆਂ ਸਹੀ ਤਰੀਕੇ ਨਾਲ ਫਿੱਟ ਨਹੀਂ ਬੈਠਦੀਆਂ ਤਾਂ ਤੁਸੀਂ ਕੇਂਦਰ ਦੀ ਸੱਤਾ ਦੇ ਨਾਲ ਖੜ ਜਾਂਦੇ ਹੋ, ਜਾਂ ਫਿਰ ਸੂਬੇ ਦੀ ਉਸ ਤਕੜੀ ਧਿਰ ਦੇ ਨਾਲ ਜਿਹੜੀ ਸਰਕਾਰ ਦੇ ਬਰਾਬਰ ਪੈਰਲਲ ਸਰਕਾਰ ਚਲਾ ਸਕਦੀ ਹੋਵੇ, ਜਿਹਦਾ ਐਡਾ ਦਮਖਮ ਹੋਵੇ ਕਿ ਉਹ ਅਫਸਰਾਂ ਨੂੰ ਘੂਰ ਸਕਦੀ ਹੋਵੇ, ਉਹ ਦਬਕੇ ਮਾਰ ਸਕਦੀ ਹੋਵੇ, ਤੁਸੀਂ ਉਹਦੇ ਨਾਲ ਖੜ ਸਕਦੇ ਹੋ। ਪੰਜਾਬ ਦੇ ਵਿੱਚ ਕਾਂਗਰਸ ਇਸ ਸਥਿਤੀ ਦੇ ਵਿੱਚ ਫਿਲਹਾਲ ਤਾਂ ਹੈ ਨਹੀਂ। ਤਾਂ ਬਲਜਿੰਦਰ ਸਿੰਘ ਹਮਦਰਦ ਬਾਰੇ ਇਹ ਗੱਲ ਕਹੀ ਜਾਂਦੀ ਹੈ, ਇਹਦੇ ਬਾਰੇ ਕੋਈ ਕਥਿਤ ਤੌਰ ਦੇ ਉੱਤੇ ਕੋਈ ਐਡਾ ਕੋਈ ਸਬੂਤ ਨਹੀਂ ਹੈ, ਪਰ ਤੁਸੀਂ ਚੀਜ਼ਾਂ ਨੂੰ ਦੇਖਦੇ ਹੋ, ਜਦੋਂ ਤੁਸੀਂ ਰੋਜ਼ਾਨਾ ਅਜੀਤ ਦਾ ਪਹਿਲਾ ਪੰਨਾ ਦੇਖਦੇ ਹੋ ਤਾਂ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਹੈ ਕਿ ਮਾਮਲਾ ਕੀ ਹੈ। ਤਾਂ ਤੁਸੀਂ ਇਸ ਗੱਲ ਨੂੰ ਕਹਿ ਸਕਦੇ ਹੋ ਕਿ ਕਿਤੇ ਨਾ ਕਿਤੇ ਹਮਦਰਦੀਆਂ ਹਮਦਰਦ ਸਾਹਿਬ ਦੀਆਂ ਭਾਰਤੀ ਜਨਤਾ ਪਾਰਟੀ ਦੀ ਸੱਤਾਧਾਰੀ ਧਿਰ ਹੈ ਜਿਹੜੀ ਕੇਂਦਰ ਦੇ ਵਿੱਚ, ਉਹਦੇ ਨਾਲ ਹੈਗੀਆਂ ਨੇ। ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੀ ਇਹੀ ਇਲਜ਼ਾਮ ਲਾਉਂਦਾ ਹੈ ਕਿ ਜਿੰਨੇ ਬਾਗੀ ਇਕੱਠੇ ਹੋਏ ਹੈ, ਸੁਖਬੀਰ ਬਾਦਲ ਦਾ ਧੜਾ ਇਹ ਗੱਲ ਕਹਿੰਦਾ ਹੈ ਕਿ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਾਰੇ ਭਾਜਪਾ ਦੀ ਗੇਮ ਪਲਾਨ ਦਾ ਹਿੱਸਾ ਨੇ, ਕੇਂਦਰ ਦੀਆਂ ਸੂਹੀਆ ਏਜੰਸੀਆਂ, ਕੇਂਦਰ ਦੀਆਂ ਏਜੰਸੀਆਂ ਦਾ ਇਹ ਹਿੱਸਾ ਨੇ, ਉਹਨਾਂ ਦੇ ਵੱਲੋਂ ਲਿਖੀ ਗਈ ਸਕ੍ਰਿਪਟ ਨੂੰ ਇਹ ਲੋਕ ਪੜ੍ਹ ਰਹੇ ਨੇ। ਤੇ ਫਿਰ ਉਹ ਸਕ੍ਰਿਪਟ ਲੈ ਕੇ ਆਉਣ ਵਾਲਾ ਕੌਣ ਹੈ? ਸਵਾਲ ਤਾਂ ਇਹ ਪੈਦਾ ਹੋ ਜਾਂਦਾ ਨਾ ਕਿ ਐਡੀ ਸੌਖੀ ਸਕ੍ਰਿਪਟ ਤਾਂ ਨਹੀਂ ਪਹੁੰਚਾਈ ਜਾ ਸਕਦੀ ਸੀਗੀ। ਪੰਜਾਬ ਦੀ ਇੰਟੈਲੀਜੈਂਸ ਵੀ ਬੈਠੀ ਆ, ਹੋਰ ਸਾਰਾ ਕੁਝ ਬੈਠਾ ਆ, ਤਾਂ ਇਹ ਸਕ੍ਰਿਪਟ ਲੈ ਕੇ ਆਉਣ ਵਾਲਾ ਕੌਣ ਹੈ? ਸਵਾਲ ਇਹ ਪੈਦਾ ਹੁੰਦਾ ਹੈ। ਸ਼ੱਕ ਦਾ ਘੇਰਾ ਇੱਥੋਂ ਤੱਕ ਮੈਂ ਨਿੱਜੀ ਤੌਰ ਤੇ ਵਧਾ ਸਕਦਾ ਕਿ ਇਸ ਜਿਹੜੀ ਸਾਰੀ ਵਿਚੋਲਕੀ ਦੀ ਪ੍ਰਕਿਰਿਆ ਹੈ, ਜਿਹੜੀ ਕੇਂਦਰ ਦੀਆਂ ਏਜੰਸੀਆਂ ਤੇ ਕੇਂਦਰ ਦੀ ਸੱਤਾ ਦੇ ਵਿਚਕਾਰ ਤੇ ਬਾਗੀਆਂ ਦੇ ਵਿਚਕਾਰ ਜਿਹੜਾ ਪੁਲ ਦਾ ਕੰਮ ਉਹ ਹਮਦਰਦ ਹੁਣੀ ਕਰਦੇ ਹੋਏ ਫਿਲਹਾਲ ਮੇਰੇ ਨਿੱਜੀ ਤੌਰ ਦੇ ਉੱਤੇ ਮੈਨੂੰ ਵਿਖਾਈ ਦਿੰਦੇ ਨੇ। ਕੁੱਲ ਮਿਲਾ ਕੇ ਇਸ ਮੁੱਦੇ ਦੇ ਉੱਤੇ ਬਲਜਿੰਦਰ ਸਿੰਘ ਹਮਦਰਦ ਦਾ ਕੋਈ ਕਮੈਂਟ, ਕੋਈ ਟਿੱਪਣੀ ਨਹੀਂ ਆ ਸਕੀ ਹਜੇ ਤੱਕ, ਨਾ ਤਾਂ ਮੀਡੀਆ ਰਿਪੋਰਟਾਂ 'ਚ ਆਈ ਹੈ ਤੇ ਨਾ ਹੀ ਜਿਸ ਅਖਬਾਰ ਨੇ ਇਹ ਖਬਰ ਛਾਪੀ ਹੈ, ਇੰਡੀਅਨ ਐਕਸਪ੍ਰੈਸ ਨੇ, ਉਹਦੇ ਕੋਲ ਇਹ ਖਬਰ ਕੋਈ ਟਿੱਪਣੀ ਆ ਸਕੀ ਹੈ, ਉਹ ਉਪਲਬਧ ਨਹੀਂ ਸੀ ਅਖਬਾਰ ਦਾ ਇਹ ਕਹਿਣਾ ਹੈ। ਤਾਂ ਕੁੱਲ ਮਿਲਾ ਕੇ ਸਥਿਤੀ ਇਹ ਹੈ, ਮੇਰੇ ਨਿੱਜੀ ਵਿਚਾਰ ਨੇ ਕਿ ਸਾਰਾ ਵੈਲ ਪਲੈਨਡ ਹੈ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੇ ਸਮੇਂ 'ਚ ਜਦੋਂ ਪੰਜਾਬ ਦੀ ਸਿਆਸਤ ਦਾ ਇਤਿਹਾਸ ਦੁਬਾਰਾ ਖੋਲ੍ਹਿਆ ਜਾਏਗਾ, ਉਦੋਂ ਸਾਹਮਣੇ ਆਉਣਗੀਆਂ।